ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਪੰਜਾਬ 'ਚ ਪਹਿਲੀ ਵਾਰ ਤੁਸੀਂ ਇਹ ਸੀਨ ਦੇਖ ਰਹੇ ਹੋ ਜਿੱਥੇ ਗਰੀਬ ਕਿਰਤੀ ਇਕੱਠੇ ਹੋ ਕੇ ਜ਼ਮੀਨਾਂ ਦੀ ਦਾਅਵੇਦਾਰੀ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਲਾਇਆ ਜਾ ਰਿਹਾ। ਇੱਥੇ ਸੈਂਕੜੇ ਕਿੱਲੇ ਜ਼ਮੀਨ ਪਈ ਹੈ ਇਸ ਜਗ੍ਹਾ ਦੇ ਉੱਪਰ ਬੇਆਬਾਦ, ਜਿਹੜੀ ਰਾਜਿਆਂ ਦੀ ਦੱਸੀ ਜਾਂਦੀ ਹੈ। ਔਰ ਇਹ ਗਰੀਬ ਕਹਿੰਦੇ ਨੇ ਕਿ ਸਾਡੇ ਕੋਲ ਮਰਲਾ ਨਹੀਂ ਹੈ ਤੇ ਸਾਡੀ ਦਾਅਵੇਦਾਰੀ ਇਹਨਾਂ ਜ਼ਮੀਨਾਂ ਤੇ ਅਸੀਂ ਠੋਕਣ ਆਏ ਹਾਂ। ਢੋਲ ਦੇ ਡਗੇ ਤੇ ਨੱਚ ਰਹੇ ਨੇ, ਭੰਗੜੇ ਪਾ ਰਹੇ ਨੇ ਔਰ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ ਤੁਸੀਂ ਦੇਖੋ ਕੋਠੇ ਦੇ ਉੱਪਰ ਇਸ ਜ਼ਮੀਨ ਦੇ ਵਿੱਚ ਚਿਰਾਗ ਲਾਇਆ ਜਾ ਰਿਹਾ। ਸੈਂਕੜੇ ਕਿੱਲੇ ਜ਼ਮੀਨ ਜਿਹੜੀ ਬੇਆਬਾਦ ਪਈ ਹੈ ਉਹਦੇ ਉੱਪਰ।
ਦੇ ਸੇਵਾ ਵਰ ਮੋਹੇ ਹੈ।
ਤੁਸੀਂ ਜਕਾਰਾ ਲਾਓ, ਬੋਲੇ ਸੋ
ਜਕਾਰਾ ਜਾਵੇ, ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇਵਾ ਜੀ ਦੇ ਮਨ ਨੂੰ ਭਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਜਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ, ਫਤਿਹ ਚ ਭਾਵੇ। ਸਤਿ ਸ੍ਰੀ ਅਕਾਲ।
ਬਾਬਾ ਜੀ, ਕੀ ਕਰਨ ਆਏ ਹੋ ਇੱਥੇ?
ਇਹ ਜੀ ਧੱਕੇ ਨਾਲ ਜ਼ਮੀਨਾਂ ਰੋਕੀਆਂ ਹੋਈਆਂ ਨੇ। ਇਹ ਧੱਕੇ ਨਾਲ ਜ਼ਮੀਨਾਂ ਰੋਕੀਆਂ ਹੋਈਆਂ ਨੇ ਜਿਹੜੀਆਂ ਗਰੀਬਾਂ ਦੇ ਹੱਕ 'ਚ ਦੀਆਂ। ਇਹ ਕਿਸੇ ਦੇ ਨਾਂ ਨਹੀਂ ਹੈਗੀਆਂ। ਇਹ ਧੱਕੇ ਨਾਲ ਜ਼ਮੀਨਾਂ ਤੇ ਕਬਜ਼ੇ ਕਰੇ ਨੇ, ਹਜ਼ਾਰਾਂ ਕਿੱਲੇ ਰੋਕ ਰੱਖੇ ਨੇ। ਇਹ ਗਰੀਬਾਂ ਦਾ ਵੀ ਹਿੱਸਾ ਬਣਦਾ, ਇਹ ਵੀ ਇੱਥੇ ਪੈਦਾ ਹੋਏ ਨੇ ਧਰਤੀ ਦੇ ਉੱਤੇ। ਇਹ ਇਹਨਾਂ ਨੂੰ ਇਹਨਾਂ ਦਾ ਹੱਕ ਜ਼ਰੂਰ ਦਿੱਤਾ ਜਾਵੇ। ਇਹ ਆਪਣਾ ਹੱਕ ਜਤਾ ਰਹੇ ਨੇ।
ਆਉਣ ਵਾਲੇ 2 ਮਹੀਨੇ ਦੇ ਵਿੱਚ ਪਿੰਡਾਂ ਚੋਂ ਲਿਸਟਾਂ ਵਧਦੀਆਂ ਨੇ, ਲੋਕ ਹੋਰ ਵੱਡੀ ਗਿਣਤੀ ਚ ਆਉਂਦੇ ਨੇ, ਇਹ ਕਾਫਲਾ ਹੋਰ ਵੱਧਦਾ ਤਾਂ ਨਾਲ ਆਹ ਜਿਹੜਾ 20 ਰੁਪਈਆ, 250 1 ਰੁਪਈਆ, ਜਿਹਦੇ ਤੇ ਸਿਰਫ ਗਊਆਂ ਵੱਧਦੀਆਂ ਨੇ। ਜਿੱਥੇ ਇੱਥੇ ਧੱਕਾ ਹੋਇਆ, ਉੱਥੇ ਇਹ ਜਿਹੜੀ ਬੀੜ ਬਣਾ ਕੇ ਵੀ ਸਾਡੇ ਲੋਕਾਂ ਨਾਲ ਧੱਕਾ ਕੀਤਾ। ਕਹਿੰਦੇ ਇੱਥੇ 12 ਸਿੰਗੇ ਫਿਰਦੇ ਨੇ, ਜੰਗਲੀ ਜਾਨਵਰ ਰੱਖੇ ਹੋਏ ਨੇ, ਪਰ
ਲਿਖਿਆ ਜਾਊਗਾ ਕਿ ਬੇਚਰਾਗ ਪਿੰਡ ਦੇ ਵਿੱਚ ਪਿਛਲੀ 20 ਤਰੀਕ ਨੂੰ ਮੀਟਿੰਗ ਕੀਤੀ ਸੀ ਕਿ ਸਾਡਾ ਬੋਲ ਆਂਦਾ ਲੱਗ ਜੇ, ਪਰ ਇਹ ਪਿੰਡ ਦੇ ਵਿੱਚ ਚਿਰਾਗ ਲਾ ਕੇ ਰਹਾਂਗੇ। ਸੋ ਅੱਜ ਇਤਿਹਾਸ ਤੁਸੀਂ ਲੋਕਾਂ ਨੇ ਜਿਹੜਾ ਦਰਜ ਕੀਤਾ ਤੇ ਉਸ ਨੇ ਵੀ ਇਤਿਹਾਸ ਬਣਾਇਆ। ਤੇ ਅੱਜ ਤੋਂ ਬਾਅਦ ਇਸ ਜ਼ਮੀਨ ਦੇ ਵਿੱਚ ਕਹਿਣਾ ਚਾਹੁੰਦੇ ਆ ਕਿ ਇਸ ਬੇਚਰਾਗ ਪਿੰਡ ਦੇ ਵਿੱਚ ਅੱਜ ਚਿਰਾਗ ਲੱਗ ਚੁੱਕਿਆ। ਪੰਜਾਬ ਦੇ ਸੈਂਕੜੇ ਪਿੰਡਾਂ ਦੇ ਹਜ਼ਾਰਾਂ ਕਿਰਤੀ ਲੋਕਾਂ ਨੇ
ਆਪਣੇ ਸਿਰਾਂ ਤੇ ਕੱਪੜ ਬੰਨ੍ਹ ਕੇ ਅੱਜ ਇੱਥੇ ਪਹੁੰਚੇ ਨੇ ਤੇ ਦਾਅਵੇਦਾਰੀ ਕਰਕੇ ਚੱਲੇ ਆ। ਇੱਕ ਬੇਨਤੀ ਇਹ ਆ ਕਿ ਜਿਹਨੇ ਵੀ ਇਹ ਜ਼ਮੀਨ ਠੇਕੇ ਦੇ ਉੱਪਰ ਲਈ ਆ, ਸਾਡੇ ਵੀ ਲੋਕ ਸੀਰੀ ਪਾਲੀ ਰਲਦੇ ਰਹੇ ਨੇ। ਜ਼ਮੀਨ ਦਾ ਮੁੱਲ ਸਾਨੂੰ ਪਤਾ ਤੇ ਜ਼ਮੀਨ ਦੇ ਉੱਪਰ ਬੀਜੀ ਹੋਈ ਫਸਲ ਦਾ ਮੁੱਲ ਵੀ ਸਾਨੂੰ ਪਤਾ ਕਿ ਕਿਵੇਂ ਪੁੱਤਾਂ ਵਾਂਗੂ ਪਾਲੀ ਦੀ ਆ। ਅਸੀਂ ਕਿਸੇ ਦੀ ਕੋਈ ਫਸਲ ਨੂੰ ਨੁਕਸਾਨ ਨਹੀਂ ਕਰਾਂਗੇ, ਪਰ ਨਾਲ ਹੀ ਕਹਿ ਕੇ ਚੱਲੇ ਆ ਕਿ ਕਣਕ ਵੱਢ ਲਿਓ, ਜੀਰੀ ਨਾ ਲਾ ਲਿਓ। ਆਉਣ ਵਾਲੇ ਸਮੇਂ ਦੇ ਵਿੱਚ ਜੀਰੀ ਆ ਜਿਹੜਾ ਇਹ ਕਿਰਤੀ ਲੋਕ ਲਾਉਣਗੇ, ਅੱਜ ਤੋਂ ਜ਼ਮੀਨ ਸਾਡੀ ਆ ਇਹ। ਦੂਸਰੀ ਬੇਨਤੀ ਇਹ ਆ, ਸੁਣ ਲਓ, ਇਤਿਹਾਸ ਗਵਾਹ ਕਰੂਗਾ ਕਿ ਇਹ ਪਿੰਡ ਬੇਚਰਾਗ ਰਿਹਾ ਬੀੜ ਅਸਲਾਮ ਦੇ ਨਾਂ ਦੇ ਉੱਪਰ ਆ। ਪਰ ਅੱਜ ਤੋਂ ਸੈਂਕੜੇ ਹਜ਼ਾਰਾਂ ਸਾਲ ਪਹਿਲਾਂ ਜਿਹੜੇ ਬੇਗਮਪੁਰੇ ਦੀ ਗੱਲ ਸਾਡਾ ਗੁਰੂ ਰਵਿਦਾਸ ਕਰਕੇ ਗਿਆ ਸੀ, ਜਿਹੜੇ ਵਿਚਾਰ ਦੀ ਗੱਲ ਸ਼ਹੀਦ ਭਗਤ ਸਿੰਘ ਨੇ ਕੀਤੀ ਸੀ, ਜਿਹੜੇ ਵਿਚਾਰ ਦੀ ਗੱਲ ਬੰਦਾ ਸਿੰਘ ਬਹਾਦਰ ਨੇ ਕੀਤੀ ਸੀ, ਉਸ ਵਿਚਾਰ ਤਹਿਤ ਮੈਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਸੈਂਕੜੇ ਪਿੰਡਾਂ ਦਾ ਮਤਾ ਪਾਸ ਕਰਦੇ ਹੋਏ, ਹਜ਼ਾਰਾਂ ਲੋਕਾਂ ਦੀ ਉਸ ਲੜਾਈ ਨੂੰ ਅੱਗੇ ਤੋਰਦੇ ਹੋਏ, ਅੱਜ ਤੋਂ ਇਹ ਬੀੜ ਐਸਵਾਰ ਪਿੰਡ ਦਾ ਨਾਂ ਬੇਗਮਪੁਰਾ ਆਊਗਾ, ਬੇਗਮਪੁਰਾ ਆਊਗਾ। ਤੇ ਅੱਜ ਤੋਂ ਬਾਅਦ ਕਿਸੇ ਨੇ ਬੇਚਰਾਗ ਨਹੀਂ ਕਹਿਣਾ, ਕਿਸੇ ਨੇ ਬੀੜ ਐਸਵਾਰ ਨਹੀਂ ਕਹਿਣਾ। ਜੇ ਕਹਿਣਾ ਕਿਸੇ ਨੇ ਤਾਂ ਉਹ ਸਾਡੇ ਗੁਰੂ ਰਵਿਦਾਸ ਦੇ ਸੁਪਨਿਆਂ ਦਾ ਪਿੰਡ ਆ, ਅੱਜ ਤੋਂ ਬੇਗਮਪੁਰੇ ਦੇ ਨਾਮ ਨਾਲ ਜਾਣਿਆ ਜਾਊਗਾ। ਸੋ ਜਿਹੜੇ ਬੇਗਮਪੁਰੇ ਦੀ ਗੱਲ ਸ੍ਰੀ ਗੁਰੂ ਰਵਿਦਾਸ ਨੇ ਕੀਤੀ ਸੀ ਕਿ ਐਸਾ ਚਾਹੂੰ ਰਾਜ ਮੈਂ ਜਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸੰਤ ਬਸੈ ਰਵਿਦਾਸ ਰਾਏ ਪ੍ਰਸੰਨ, ਕਿ ਇਹੋ ਜਿਹਾ ਰਾਜ ਤੇ ਇਹੋ ਜਿਹਾ ਪਿੰਡ ਹੋਵੇ ਜਿੱਥੇ ਕੋਈ ਜੰਮ ਨਾ ਹੋਵੇ, ਉਹ ਪਿੰਡ ਇਸ ਪਿੰਡ ਦੇ ਵਿੱਚ ਵਸਾਇਆ ਜਾਊਗਾ। ਇਹ ਤੁਸੀਂ ਦੇਖ ਲਓ, ਜਿੱਥੋਂ ਚੱਲ ਕੇ ਆਏ ਉੱਥੋਂ ਜ਼ਮੀਨ ਸ਼ੁਰੂ ਹੋ ਕੇ ਦੂਜੇ ਪਾਸੇ ਧਰਤੀ ਨਾਲ ਰੱਬ ਪੱਲੇ ਲੱਗ ਜਾਂਦਾ, ਇੱਥੇ ਤੱਕ ਇਹ ਜ਼ਮੀਨ ਆ ਜਿਹੜੀ ਬੈਂਕਟ ਪਈ ਆ। ਤੇ ਇਹ ਸਿਰਫ 95 ਕਿੱਲੇ ਜ਼ਮੀਨ ਆ, ਦੂਜੇ ਪਾਸੇ ਲੈ ਕੇ ਦੇ ਦੇਣਾ। ਉਹਨਾਂ ਨੂੰ ਜਾ ਕੇ ਅੱਜ ਜਵਾਬ ਦੇ ਦਿਓ ਵੀ ਕਿੱਲਾ ਕਿੱਲਾ ਪਿਆ ਸਾਡਾ ਬੇਗਮਪੁਰੇ ਦੇ ਵਿੱਚ ਪਿਆ ਗਿਆ ਤੇ ਕਬਜ਼ਾ ਉਹਨਾਂ ਦੇ 2 ਮਹੀਨਿਆਂ ਨੂੰ ਕਰਨਾਗਾ। ਕਿਉਂਕਿ ਦਰਦ ਇੰਨਾ ਮੇਰੇ ਜ਼ਿਆਦਾ ਸੰਗਰੂਰ ਤੇ ਕਲਾਰਾ ਪਿੰਡ ਦੀ ਬੀਬੀ ਸਾਈਡ ਆਈ ਆ, ਜਿਹਦੇ ਕੋਲ ਰਹਿਣ ਨੂੰ ਘਰ ਹੈ ਨਹੀਂ, ਹਰ ਵਾਰੀ ਕਿਰਾਏ ਤੇ ਰਹਿੰਦੀ ਹੈ ਤੇ ਹਰ ਪ੍ਰੋਗਰਾਮ ਦੇ ਉੱਪਰ ਆਉਂਦੀ ਆ। ਕਹਿੰਦੀ ਮੈਂ ਸਾਰੀ ਪੰਚਾਇਤਾਂ ਦੇ ਹਾੜੇ ਕੱਢੇ, ਹਰ ਪੰਚਾਇਤ ਨੂੰ ਕਿਹਾ ਵੀ ਮੈਨੂੰ ਘਰ ਲਈ ਜਗ੍ਹਾ ਦੇ ਦਿਓ, ਕਹਿੰਦੀ ਜਵਾਬ ਦਿੰਦੇ ਨੇ ਜਿਹੜੇ ਝੰਡੇ ਵਾਲਿਆਂ ਨਾਲ ਫਿਰਦੀਆਂ ਉਹਨਾਂ ਤੋਂ ਲੈ ਲਈ। ਤਾਂ ਕਹਿਣਾ ਚਾਹੁੰਦਾ ਅੱਜ ਬੀਬੀ ਵੀ ਉਦੋਂ ਪੰਚਾਇਤੀ ਦੀ ਲੜਦੇ ਸੀ ਤੇ ਅੱਜ ਸਮਾਂ ਆ ਗਿਆ, ਅਸੀਂ ਕਹਿਣਾ ਚਾਹੁੰਦੇ ਉਹਦਾ ਘਰ ਵੀ ਇੱਥੇ ਹੀ ਪਊਗਾ। ਹੋਰ ਵੀ ਜਿਹੜੇ ਬੇਜ਼ਮੀਨੇ ਨੇ, ਕਹਿ ਦਿਓ ਸਾਰਿਆਂ ਨੂੰ ਵੀ ਬੇਗਮਪੁਰੇ ਦੇ ਵਿੱਚ ਪਲਾਟ ਅੱਜ ਕੱਟੇ ਜਾ ਚੁੱਕੇ ਨੇ, ਦਾਅਵੇਦਾਰੀ ਹੋ ਚੁੱਕੀ ਆ।
ਪਰ ਨਾਲ ਹੀ ਇੱਕ ਇੱਥੋਂ ਜ਼ਿੰਮੇਵਾਰੀ ਵੀ ਲੈ ਕੇ ਜਾਣੀ ਆ ਕਿ ਸਾਡਾ ਦੁਸ਼ਮਣ ਕੋਈ ਇਕੱਲਾ ਇਹ ਜ਼ਮੀਨ ਦਾ ਜਿਹੜਾ ਧਨਾੜ ਆ ਉਹ ਨਹੀਂ ਹੈਗਾ। ਸਾਡੇ ਦੁਸ਼ਮਣ ਪਿੰਡਾਂ ਦੇ ਵਿੱਚੋਂ ਚੌਧਰੀ ਬੈਠੇ ਨੇ, ਜਿਹੜੇ ਸਾਨੂੰ ਜੁੱਤੀ ਥੱਲੇ ਰੱਖ ਕੇ ਰੱਖਣਾ ਚਾਹੁੰਦੇ ਨੇ, ਕਿਉਂਕਿ ਜ਼ਮੀਨ ਦਾ ਸਵਾਲ ਇਕੱਲਾ ਜ਼ਮੀਨ ਦਾ ਸਵਾਲ ਨਹੀਂ, ਸੱਤਾ ਦਾ ਵੀ ਸਵਾਲ ਆ। ਉਹ ਸੱਤਾ ਪਿੰਡ ਪੱਧਰੀ ਤਾਂ ਹੀ ਟੁੱਟਦੀ ਆ ਜੇ ਸਾਡੇ ਲੋਕ ਜ਼ਮੀਨ ਵਾਲੇ ਹੋ ਕੇ ਉਹਨਾਂ ਦੇ ਬਰਾਬਰ ਬੈਠਣ ਜੋਗਰੇ ਹੁੰਦੇ ਆ। ਤੇ ਪਿੰਡਾਂ ਦੇ ਵਿੱਚ ਜੇ ਸਾਡੇ ਲੋਕ ਚੌਧਰੀਆਂ ਦੇ ਬਰਾਬਰ ਬੈਠਣ ਜੋਗਰੇ ਹੋ ਗਏ ਤਾਂ ਫੇਰ ਉਹ
ਤੁਸੀਂ ਦੇਖੋ, ਢੋਲ ਦੇ ਡਗੇ ਤੇ ਡਗੇ ਲੱਗ ਰਹੇ ਨੇ ਔਰ ਖੁਸ਼ੀ ਦੇ ਵਿੱਚ ਮਜ਼ਦੂਰ ਝੂਮ ਰਹੇ ਨੇ। ਆਪਾਂ ਗੱਲ ਕਰਦੇ ਹਾਂ ਭੈਣ ਜੀ, ਜੇ ਜ਼ਮੀਨ ਮਿਲ ਗਈ ਤਾਂ ਕਿੰਨੀ ਕੁ ਖੁਸ਼ੀ ਹੋਊਗੀ?
ਬਹੁਤ ਖੁਸ਼ੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਭੈਣ ਜੀ, ਲੱਗਦਾ ਹੈ ਕਿ ਜ਼ਮੀਨ ਤੁਹਾਨੂੰ ਵੀ ਕਦੇ ਮਿਲੇਗੀ?
ਮਿਲੂਗੀ, ਮਿਲੂਗੀ, ਲੈ ਕੇ ਰਹਾਂਗੇ।
ਇਹ ਗਰੀਬ ਕਹਿੰਦੇ ਨੇ, ਇਹਨਾਂ ਜ਼ਮੀਨਾਂ 'ਚ ਸਾਡਾ ਵੀ ਹਿੱਸਾ ਹੈ, ਇਹਨਾਂ ਜ਼ਮੀਨਾਂ 'ਚ ਲਹੂ ਪਸੀਨਾ ਸਾਡਾ ਵੀ ਡੁੱਲਿਆ ਔਰ ਚਿਰਾਗ ਲਾਏ ਜਾ ਰਹੇ ਨੇ ਜ਼ਮੀਨ ਤੇ। ਪਹਿਲੀ ਵਾਰ ਪੰਜਾਬ 'ਚ ਐਸੀ ਦਾਅਵੇਦਾਰੀ ਇਹਨਾਂ ਗਰੀਬਾਂ ਨੇ, ਕਿਰਤੀਆਂ ਨੇ ਠੋਕੀ ਹੈ। ਇਹ ਗੱਲ ਠੋਕ ਵਜਾ ਕੇ ਕਹਾਂਗੇ, ਅੱਜ ਤੱਕ ਪੰਜਾਬ ਦੇ ਖੇਤਾਂ 'ਚ ਸਭ ਤੋਂ ਵੱਧ ਕੰਮ ਇਹਨਾਂ ਗਰੀਬਾਂ ਨੇ ਕੀਤਾ, ਇਹਨਾਂ ਕਿਰਤੀਆਂ ਨੇ ਕੀਤਾ, ਪਰ ਕਦੇ ਵੀ ਕਿਸੇ ਖੇਤ ਦੇ ਵਿੱਚ ਇਹਨਾਂ ਦਾ ਹਿੱਸਾ ਨਹੀਂ ਰਿਹਾ। ਅੱਜ ਇਹ ਕਹਿਣ ਆਏ ਨੇ, "हम मेहनत कश इस दुनिया के जब अपना हिस्सा मांगेंगे, एक बाग नहीं, एक खेत नहीं।"
ਤਾਂ ਦੂਜੇ ਪਾਸੇ ਨਾਲ ਜਿਹੜੀ ਇਹ ਬੀੜ ਪਈ ਆ, ਨਾਲ ਹੀ ਇੱਕ ਇਹ ਵੀ ਮਤਾ ਗਾ ਬਈ ਜੇ ਵੱਡੀ ਗਿਣਤੀ ਚ ਲੋਕ ਆਉਂਦੇ ਨੇ ਤਾਂ ਬਾਡਾ ਮੇਰੇ ਬੀੜ ਨੂੰ ਵੀ ਲਾਵਾਂਗੇ, ਪਿੰਡ ਨਾਲ ਇਹਦੇ ਉੱਪਰ ਵੀ ਇੱਕ ਵਸੂਗਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੇਨਤੀ ਆ ਕਿ ਜਦੋਂ ਤੋਂ ਪਿੰਡਾਂ ਚੋਂ ਤੁਰੇ ਆ, ਜ਼ਮੀਨਾਂ ਦੀ ਗੱਲ ਕਰਦੇ ਆ, ਪਿੰਡਾਂ ਦੇ ਚੌਧਰੀ ਜਿਹੜੇ ਝੰਡੇ ਚੱਕ ਕੇ ਰੋਜ਼ ਦੀ ਤਰ੍ਹਾਂ ਸਾਡੇ ਨਾਲ ਆਉਂਦੇ ਨੇ।